ਜੀ ਸਭ ਜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹਦੇ ਬਾਰੇ ਸਾਰਾ ਜਾਣਕਾਰੀ ਅ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਮੁਕਸਰ ਸਾਹਿਬ ਸ਼੍ਰੀ ਹੁਸ਼ਾਰ ਗੁਪਤਾ ਜੀ ਦੀ ਨਿਸ਼ਾਨਿਰਦੇਸ਼ੇਠ ਸਾਡੀ ਮੁਕਸਰ ਪੁਲਿਸ ਨੇ ਕਾਊਂਟਰ ਇੰਟੈਲੀਜੈਂਸ ਬਠਿੰਡਾ ਜ਼ੋਨ ਦੇ ਜੁਆਇੰਟ ਆਪਰੇਸ਼ਨ ਚ ਅਸੀਂ ਤਿੰਨ ਮੁਜਰਮਾਨਾਂ ਨੂੰ ਦੌਰਾਨੇ ਨਾਕਾਬੰਦੀ ਗ੍ਰਿਫਤਾਰ ਕਰਨ ਚ ਕਾਮਯਾਬ ਹੋਏ ਜਿੰਨਾ ਪਾਸੋਂ 130 ਬੋਰ ਸਪੈਸ਼ਲ ਤੇ ਚਾਰ ਜਿੰਦਾ ਰੋਂਗ ਬਰਾਮਦ ਹੋਏ ਨੇ ਇਹ ਸਾਰੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ ਇਹ ਬੰਬੀਹਾ ਗੈਂਗ ਤੋਂ ਸੰਬੰਧ ਰੱਖਦੇ ਨੇ ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਇਹਨਾਂ ਦਾ ਮੇਨ ਕਿੰਗ ਜਿਹੜਾ ਇਹਨਾਂ ਨੂੰ ਆਪਰੇਟ ਕਰਦਾ ਸੀ ਸੁਖਪ੍ਰੀਤ ਸਿੰਘ ਸ਼ੈਂਪੀ ਵਾਸੀ ਡੱਬ ਵਾਲੀ ਜ਼ਿਲ੍ਹਾ सिरसा ਹਰਿਆਣਾ ਦਾ ਰਹਿਣ ਵਾਲਾ ਇਹ ਨੂੰ ਰੈਸਟ ਕੀਤਾ ਤੇ ਇਹਦੇ ਕੋਲੋਂ ਇੱਕ ਦੇਸੀ ਕੱਟਾ ਬਰਾਮਦ ਹੋਇਆ ਇਸ ਜਿਹੜਾ ਸ਼ੈਂਪੀ ਹੈ ਇਹ ਜਸ ਬੈਬਲ ਜਿਹੜਾ ਇੱਕ ਗੈਂਗਸਟਰ ਹੈ ਜਿਹੜਾ ਕਿ ਵਿਦੇਸ਼ 'ਚ ਬੈਠਾ ਹੈ ਉਹਦੇ ਕਹਿਣ ਤੇ ਅੱਗੇ ઓਪਰੇਟ ਕਰਦਾ ਸੀ ਇਹਨਾਂ ਕੋਲੋਂ ਜਸ ਬੈਬਲ ਨਾਲ ਜਿਹੜੇ ਮੋਬਾਈਲ ਫੋਨ ਨਾਲੇ ਕੰਟੈਕਟ ਕਰਦਾ ਸੀ ਉਹ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਤੇ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਜਾਰੀ ਕੀਤੀ ਜਾਏਗੀ ਇਹਨਾਂ ਨੇ ਪਟਿਆਲਾ ਇੱਕ ਕਰਦੇ ਬਾਅਦ ਫਾਇਰਿੰਗ ਜ਼ਰੂਰ ਕੀਤੀ ਹੈ ਜਿਹੜੀ ਇਹਨਾਂ ਨੇ ਹੁਣ ਤੱਕ ਦੀ ਪੁਛਗਿਸਚ ਮੰਨੀ ਹੈ ਜੋ ਕਿ ਜਸ ਬਾਈਬਲ ਦੇ ਕੈਂਪ ਤੇ ਤੇ ਸ਼ੈਂਪੀ ਦੇ ਕੈਂਪ ਤੇ ਇਹਨਾਂ ਤਿੰਨਾਂ ਦੋਸ਼ੀਆਂ ਗੁਰਜੀਵਨ ਸਿੰਘ ਏਲੀਅਸ ਜੀਵਨ ਮਨਜਿੰਦਰ ਸਿੰਘ ਮਨੀ ਅਤੇ ਸੁਰਿੰਦਰ ਸਿੰਘ ਇਹਨਾਂ ਨੇ ਪਟਿਆਲੇ ਵਿਖੇ ਸਵਾਰਦਾਤ ਨੂੰ ਜਾਨ ਦਿੱਤਾ ਹਾਂਜੀ ਜਿਹੜਾ ਗੁਰਜੀਵਨ ਸਿੰਘ ਉਰਫ ਜੀਵਨ ਹੈ ਇਹਦੇ ਤੇ ਤਿੰਨ ਕ੍ਰਿਮੀਨਲ ਕੇਸ ਆਲਰੇਡੀ ਹੈਗੇ ਨੇ ਤੇ ਮਨਿੰਦਰ ਸਿੰਘ ਮਨੀ ਇਹ ਅਬੁਲ ਖਰਾਨੇ ਦਾ ਰਹਿਣ ਵਾਲਾ ਇਹਦੇ ਤੇ ਤਿੰਨ ਕੇਸ ਰਜਿਸਟਰਡ ਨੇ ਤੇ ਇੱਕ ਜਿਹੜਾ ਸੁਖਪ੍ਰੀਤ ਸ਼ੈਂਪੀ ਹੈ ਇਹਦੇ ਤੇ ਦੋ ਕੇਸੇ ਰਜਿਸਟਰਡ ਨੇ ਇਸ ਤੇ ਇੱਕ 302 ਦਾ ਵੀ ਕੇਸ ਰਜਿਸਟਰਡ ਹੈ ਜਿਸ ਤੇ ਭਗੌੜਾ ਤੇ ਵਾਂਟਡ